ਨਰਕ ਬਾਹਰ ਕੋਈ ਨਹੀਂ, ਨਰਕ ਬੰਦੇ ਦੇ ਅੰਦਰ ਹੈ। ਹੁਣ ਮੈਂ ਅੰਦਰੋਂ ਟੋਏ 'ਚ ਡਿੱਗਿਆ ਪਿਆ, ਗਲਤ ਪਾਸੇ ਧੱਕੇ ਖਾ ਰਿਹਾ, ਤੇ ਹਰ ਵੇਲੇ ਸਮਝ ਲਓ ਮੈਂ ਨਰਕ 'ਚ ਡਿੱਗਿਆ ਪਿਆ। ਮੈਂ ਤਾਂ ਨਰਕ 'ਚ ਅੱਜ ਹੀ ਆ, ਅੱਗੇ ਵੀ ਡਿੱਗੂ। ਟੋਏ ਟਿੱਬੇ ਬਹੁਤ ਤੰਗ ਕਰਨਗੇ, ਇਹਨਾਂ ਤੋਂ ਬਚੋ। ਇਹ ਟੋਏ ਟਿੱਬੇ ਨੇ ਅੰਦਰ ਦੇ, ਇਹਨਾਂ ਨੂੰ ਖਤਮ ਕਰੋ। ਤੇ ਜ਼ਿੰਦਗੀ ਦੇ ਵਿੱਚ ਕੈਂਪ ਵਾਲਿਆਂ ਨੂੰ ਤੇ ਪਤਾ ਹੈ, ਮੈਂ ਵਾਰ-ਵਾਰ ਰਿਪੀਟ ਕਰਦਾ ਕਿ ਕਿਸੇ ਦਾ ਮਾੜਾ ਨਹੀਂ ਸੋਚਣਾ, ਕਿਸੇ ਦਾ ਮਾੜਾ ਨਹੀਂ ਕਰਨਾ। ਦੁਸ਼ਮਣ ਵੀ ਹੋਵੇ ਤੁਹਾਡਾ, ਠੀਕ ਹੈ ਮੈਨੂੰ ਮਾਰਨਾ ਚਾਹੁੰਦਾ ਹੈ, ਪਰ ਅਸੀਂ ਸਭ ਦਾ ਭਲਾ ਹੀ ਮੰਗਦੇ ਹਾਂ। ਜਿੱਦੇ ਮੈਨੂੰ ਮੌਕਾ ਮਿਲਿਆ ਮੈਂ ਨਹੀਂ ਮਾਰਾਂਗਾ, ਜਿੱਦੇ ਮੈਨੂੰ ਮੌਕਾ ਮਿਲਿਆ ਮੈਂ ਨਹੀਂ ਮਾਰ ਸਕਦਾ। ਮਤਲਬ ਆਪਣੇ ਆਪ ਨੂੰ ਕਿਸੇ ਦੇ ਬਾਰੇ ਮਾੜਾ ਸੋਚਣਾ ਤੇ ਸਾਡੇ ਅੰਦਰ ਤੇ, ਮੈਨੂੰ ਤੁਸੀਂ ਮਾਫ ਕਰ ਦਿਓ ਵੀਰੋ ਭਰਾਵੋ, ਹਰ ਵੇਲੇ ਚੱਲਦਾ ਰਹਿੰਦਾ। ਨਿਊਜ਼ ਆਵੇ ਵੀ ਬਹਿ ਗਿਆ ਬੇੜਾ, ਨਿਊਜ਼ ਆਵੇ। ਜਦੋਂ ਅਗਲੇ ਦੇ ਖਬਰ ਆਉਂਦੀ ਹੈ ਨਾ ਵੀ ਉਹਦਾ ਮੁੰਡਾ ਫੜਿਆ ਗਿਆ ਕੈਨੇਡਾ ਦੇ ਵਿੱਚ, ਐਂ ਕਰਦਾ ਸੀ, ਅੰਦਰੇ ਅੰਦਰ ਬੜਾ ਮਾੜਾ ਹੋਇਆ, ਬਾਅਦ ਚ ਕਹਿਣਗੇ ਇਹ ਨਾ ਅੱਤ ਵੀ ਬਾਹਲੀ ਚੱਕੀ ਸੀ ਇਹਨਾਂ ਨਿਆਣਿਆਂ ਨੇ। ਗੱਲਾਂ ਘਰੇ ਆ ਕੇ ਐਂ ਕਰਨਗੇ ਤੇ ਬੋਲ ਕੇ ਕਹਿਣ ਨਾ ਕਹਿਣ, ਹੁੰਦੇ ਖੁਸ਼ ਨੇ ਵੀ ਵਧੀਆ ਹੋਇਆ, ਇਹ ਜਾ ਨਹੀਂ ਸਕਿਆ, ਇਹਦਾ ਬਣਿਆ ਨਹੀਂ ਕੰਮ। ਅੰਦਰੋਂ ਸੜਦੇ ਆ ਅਸੀਂ, ਜੈਲਸ, ਈਰਖਾ। ਤੇ ਰਾਤ ਮੈਂ ਇੱਕ ਗੱਲ ਕੀਤੀ ਸੀ, ਵੇਖੋ ਸੀਖਾਂ ਦੀ ਨਿੱਕੀ ਜਿਹੀ ਤੀਲੀ, ਇੱਧਰ ਸੁਣੋ, ਸੀਖਾਂ ਦੀ ਨਿੱਕੀ ਜਿਹੀ ਤੀਲੀ ਵੱਡੇ ਸਾਰੇ ਲੱਕੜਾਂ ਦੇ ਢੇਰ ਨੂੰ ਸਾੜ ਸਕਦੀ ਹੈ ਨਾ। ਲੱਕੜਾਂ ਦੇ ਢੇਰ ਨੂੰ ਬਾਅਦ ਚ ਸਾੜੂ, ਪਹਿਲਾਂ ਆਪਣਾ ਬੂਥਾ ਸਾੜਦੀ ਹੈ ਉਹ। ਹਰੇਕ ਸੀਖ ਆਪਣਾ ਬੂਥਾ ਸਾੜ ਕੇ ਫੇਰ ਉਹ ਲੱਕੜਾਂ ਦੇ ਢੇਰ ਨੂੰ ਅੱਗ ਲਾਊ। ਜਿਹੜੇ ਬੰਦੇ ਕਿਸੇ ਦਾ ਘਰ ਸਾੜਨ ਜਾਂਦੇ ਨੇ, ਮਾਫ ਕਰਨਾ, ਅੰਦਰੋਂ ਪਹਿਲਾਂ ਆਪ ਸੜਦੇ ਨੇ, ਫੇਰ ਸਾੜਦੇ ਨੇ। ਜਦੋਂ ਤੁਸੀਂ ਸੋਚਣ ਵੀ ਲੱਗਦੇ ਆ ਨਾ ਕਿਸੇ ਦਾ ਮਾੜਾ, ਤੇ ਆਪਣੇ ਆਪ ਨੂੰ ਸਾੜਨਾ ਸ਼ੁਰੂ ਕਰ ਦਿੰਦੇ ਆ ਉਦੋਂ, ਜੈਲਸ ਵਿੱਚ, ਈਰਖਾ 'ਚ, ਸਾੜੇ 'ਚ। ਆ ਬਾਬਾ ਫਰੀਦ ਸਾਹਿਬ ਦਾ ਬਚਨ ਨਹੀਂ, ਫਰੀਦਾ ਦਰਿਆਵੈ ਕੰਨੈ ਬਗਲਾ।